ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੌਗ 'ਚ। ਤੇ ਸਵੇਰੇ ਸਵੇਰੇ ਦਾ ਟਾਈਮ ਹੈ, ਧੁੰਦ ਵੇਖੋ ਕਿੰਨੀ ਪਈ ਏ। ਤੇ ਟਾਈਮ ਨੌਂ ਵਜੇ ਦਾ ਹੋਇਆ ਜੀ ਤੇ ਛੱਬੀ ਦਸੰਬਰ ਦੋ ਹਜ਼ਾਰ ਪੱਚੀ। ਤੇ ਪੱਠੇ ਲੈਣ ਚੱਲ ਪਏ ਆਪਾਂ। ਤੇ ਉਮੀਦ ਹੈ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਆ। ਤੇ ਡਰੈਸ ਆਪਣੀ ਪੱਠਿਆਂ ਵਾਲੀ ਪੱਕੀ ਲੱਗੀ ਏ, ਕਿਉਂਕਿ ਖੋਬਾ ਬੜਾ ਹੁੰਦਾ ਗਾਰਾ ਤੇ ਕੱਪੜੇ ਗੰਦੇ ਬਹੁਤ ਹੁੰਦੇ ਨੇ, ਫਿਰ ਆਪਾਂ ਇਹੀ ਪੱਕੇ ਲਾਏ ਨੇ। ਇਹ ਲਾਹ ਦਈਦੇ ਨੇ ਨਹਾ ਧੋ ਕੇ ਤੇ ਸਵੇਰੇ ਪਾ ਲਈਦੇ ਨੇ ਡੰਗਰਾਂ 'ਚ ਵੜਨ ਲੱਗਿਆ। ਪੱਠੇ ਲਿਆ ਕੇ ਹੁਣ ਜਾ ਕੇ ਨਹਾ ਕੇ ਲਾਹ ਦੇਣੇ ਨੇ। ਤੇ ਚੱਲਦੇ ਆਂ, ਪੱਠੇ ਵੱਢਦੇ ਆਂ, ਫਿਰ ਜਾਣਾ ਆਪਾਂ ਗੁਰੂ ਘਰ ਮੱਥਾ ਟੇਕਣ ਨਹਾ ਧੋ ਕੇ। ਤੇ ਮੈਂ ਫਟਾਫਟ ਪੱਠੇ ਲੈ ਆਈਏ ਪਹਿਲਾਂ, ਕਿਉਂਕਿ ਜਿਹੜਾ ਬੰਦਾ ਡੰਗਰ ਵੱਛੇ ਵਾਲਾ ਨਾ, ਉਹਦੀ ਸਭ ਤੋਂ ਵੱਡੀ ਟੈਨਸ਼ਨ ਹੀ ਇਹ ਹੁੰਦੀ ਹੈ ਪਹਿਲਾਂ ਪੱਠੇ ਲੈ ਆਈਏ, ਬਾਕੀ ਕੰਮ ਫੇਰ ਕਰਾਂਗੇ। ਤੇ ਚੱਲ ਪਏ ਆਪਾਂ ਪੱਠੇ ਲੈਣ, ਪੱਠੇ ਲਿਆ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਵਿਖਾਵਾਂਗੇ ਜੋ ਵੀ ਕਰਾਂਗੇ ਸਾਰਾ ਦਿਨ ਤੁਹਾਨੂੰ ਸਾਰਾ ਵਿਖਾਵਾਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਜੇ ਤੇ ਬਣੇ ਰਹੋ ਵੀਡੀਓ 'ਚ ਅਖੀਰ ਤੱਕ। ਧੁੰਦ ਵੇਖੋ। ਆਂਦਾ ਕੋਰਟ ਕਚਹਿਰੀ ਦੇ ਵਿੱਚ ਮੁੱਕ ਜੂ, ਦਿਲ ਚੋਂ ਮੁੱਕਣਾ ਨਹੀਂ, ਇੱਕ ਵਾਰੀ ਜੇ ਪੈ ਗਿਆ ਰੌਲਾ ਘਰ ਦੀ ਵੰਡੀ ਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਮਿੱਤਰੋ, ਕੱਪੜਿਆਂ ਤੇ ਦਾਗ ਚੱਲ ਜਾਂਦੇ ਨੇ, ਆਪਣੇ ਕਰੈਕਟਰ ਤੇ ਦਾਗ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜੇ ਦਾਗ ਆਪਣੇ ਕਰੈਕਟਰ ਤੇ ਲੱਗ ਜਾਂਦੇ ਨਾ, ਉਹ ਕੋਈ ਸਰਫ ਐਕਸਲ, ਕੋਈ ਟਾਈਡ ਕੁਛ ਨਹੀਂ ਧੋ ਸਕਦਾ। ਉਹ ਫਿਰ ਪਰਮਾਤਮਾ ਦੀ ਮਤਲਬ ਦਰਗਾਹ 'ਚ ਹੀ ਧੁੱਪਦੇ ਨੇ। ਇਸ ਲਈ ਕੋਸ਼ਿਸ਼ ਕਰੋ ਵੀ ਕਿਸੇ ਦਾ ਮਾੜਾ ਨਾ ਕਰੀਏ ਆਪਾਂ, ਇਹ ਨਹੀਂ ਵੀ ਆਪਣਾ ਵੀ ਕੋਈ ਕਰੀ ਜੇ ਤੇ ਜਰੀ ਜਾਈਏ। ਤੇ ਮਿੱਤਰੋ ਪਹੁੰਚ ਗਏ ਆ ਪੱਠਿਆਂ ਦੇ ਟੱਕ 'ਚ ਤੇ ਪੱਠੇ ਵੱਢੀਏ ਫਟਾਫਟ ਹੁਣ ਆਪਾਂ, ਗੱਲਾਂ ਬਾਤਾਂ ਫਿਰ ਕਰਾਂਗੇ। ਲਓ ਜੀ, ਆਪਾਂ ਇਸ ਟਾਈਮ ਖੜੇ ਆ ਆਪਣੇ ਪਿੰਡ ਦੇ ਅੱਡੇ ਤੇ, ਤੇ ਆਉਂਦਿਆਂ ਸਾਰ ਪਹਿਲਾਂ ਚਾਹ ਪੀਣ ਲੱਗੇ ਆ। ਚਾਹ ਚੂ ਪੀਂਦੇ ਆ ਤੇ ਫਿਰ ਅਗਲੀ ਗੱਲ ਕਰਾਂਗੇ। ਅੱਗੋਂ ਬਿੱਲਾ ਜੀ ਬੁਲਟ ਤੇ ਸ- ਸਵਾਰ ਨੇ। ਕਿੱਥੋਂ ਆਏ? ਬਾਬਾ ਬਾਲਕ ਨਾਥ ਗਏ ਸੀ? ਬਾਬਾ ਬਾਲਕ ਨਾਥ ਗਏ ਸੀ?
ਬਾਬਾ ਬਾਲਕ ਨਾਥ ਚੱਲੇ ਆ।
ਅ, ਚੱਲੇ ਹੋ? ਅੱਛਾ, ਮੈਂ ਤੇ ਆਏ ਹੋ। ਚਾਹ ਪੀਓਗੇ ਭਾਜੀ?
ਚਾਹ ਪੀਓ ਤੁਸੀਂ, ਮੈਂ ਆ ਗਿਆ ਦੋ ਮਿੰਟ।
ਠੀਕ ਹੈ ਭਾਈ, ਠੀਕ। ਹਾਂਜੀ, ਕਿਆ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬੱਲੇ ਬੱਲੇ ਜੀ, ਬੱਲੇ ਬੱਲੇ।
ਠੀਕ ਹੋ?
ਲਿਓ ਜੀ, ਲਿਓ ਜੀ, ਲਿਓ ਜੀ, ਲਿਓ।
ਕਰ ਦੱਬੇ ਬਟਨ ਮਾੜਾ ਜਿਹਾ। ਲਓ ਜੀ, ਆਉਂਦਿਆਂ ਸਾਰ ਲੰਗਰ ਦੀ ਚਾਹ ਪੀਣ ਲੱਗੇ ਆ। ਬਸ ਜੀ ਬਸ। ਤੇ ਇੱਧਰ ਅੰਦਰ ਚੱਲਦਾ ਪਿਆ ਲੰਗਰ ਜੀ ਇਸ ਸਾਈਡ ਤੇ, ਤੇ ਇੱਧਰ ਚੱਲਦੀ ਪਈ ਭਾਂਡਿਆਂ ਦੀ ਸੇਵਾ। ਤੇ ਆਹ ਚੱਲਦੀ ਪਈ ਭਾਂਡਿਆਂ ਦੀ ਸੇਵਾ। ਉੱਧਰ ਬੰਦੇ ਅੱਗ ਸੇਕਣ ਡਏ ਨੇ ਇੱਥੇ, ਤੇ ਆਹ ਚੱਲਦਾ ਪਿਆ ਲੰਗਰ। ਮੱਥਾ ਆਪਾਂ ਟੇਕ ਲਿਆ, ਆਪਦਾ ਕੰਮ ਕੁੰਮ ਪੱਠਿਆਂ ਪੁੱਠਿਆਂ ਨਿਬੇੜ ਕੇ ਆਏ ਹਾਂ, ਤੇ ਫਿਰ ਟੇਕਿਆ ਆ ਕੇ ਮੱਥਾ। ਤੇ ਹੁਣ ਚਾਹ ਪੀ ਲਈਏ, ਫਿਰ ਅਗਲੀ ਗੱਲ ਕਰਾਂਗੇ, ਸੇਵਾ ਕਰਨੀ ਜਾਂ ਕੁਛ ਵੀ ਕਰਨਾ। ਠੀਕ ਹੈ ਜੀ।
ਤੇ ਸੱਜਣ ਠੱਗ ਨੂੰ ਤਾਰਿਆ, ਸੁਣ ਅਰਜ ਗਰੀਬਾਂ ਦੀ, ਤੈਂ ਦੁਖੀਆਂ ਦਾ ਦਰਦ ਨਿਵਾਰਿਆ।
ਬੱਲੇ ਮਰਦਾਨੇ ਨੂੰ, ਬੱਲੇ ਮਰਦਾਨੇ ਨੂੰ, ਲੈ ਕੇ ਸੰਗ ਉਸ ਦੇ ਕਰ ਗਈ। ਥੋੜਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਤੈਂ ਵਿੱਚ।
ਹਾਂਜੀ ਮਿੱਤਰੋ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਤੇ ਸਾਰਾ ਦਿਨ ਫਿਰ ਆਪਾਂ ਵੀਡੀਓ ਬਣਾਈ ਨਹੀਂ, ਉੱਥੇ ਚਲੇ ਗਏ ਸੀ ਅੱਡੇ ਤੇ, ਮੱਥਾ ਮੁੱਥਾ ਟੇਕ ਕੇ ਲੰਗਰ ਛਕ ਕੇ ਉੱਥੇ ਹੀ ਰਹੇ ਸਾਰਾ ਦਿਨ ਫਿਰ, ਤੇ ਵੀਡੀਓ ਨਹੀਂ ਬਣਾਈ। ਬਾਹਰ ਮੇਰਾ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਨੂੰ ਫਿਰ, ਜਿੱਥੇ ਮਤਲਬ ਐਵੇਂ ਦਾ ਸਮਾਗਮ ਹੋਵੇ ਤੇ ਲੋਕ ਇਕੱਠੇ ਹੋਏ ਹੋਣ। ਤੇ ਹੁਣ ਘਰੇ ਕੰਬਲ 'ਚ ਪੈ ਗਏ ਆ ਕੇ, ਠੰਡ ਲੱਗਣ ਡਈ ਸੀ, ਤੇ ਮੈਂ ਕਿਹਾ ਵਲੋਗ the and ਕਰ ਲਈਏ। ਤੇ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। ਰੱਬ ਰਾਖਾ ਜੀ, ਬਾਏ ਬਾਏ। ਚੜ੍ਹਦੀ ਕਲਾ 'ਚ ਹੋਣ ਸਾਰੇ ਭਰਾ।